ਫਲੋਰ ਪੁਲਿਸ ਨੂੰ ਦੋ ਦਿਨ ਪਹਿਲਾਂ ਬੜੀ ਵੱਡੀ ਸਫਲਤਾ ਮਿਲੀ ਹੈ ਜਦੋਂ ਇਹਨਾਂ ਨੇ ਅਮਰਿਤਪਾਲ ਸਿੰਘ ਏਲੀਅਸ ਅੰਬਾ ਨਾਂ ਦਾ ਇੱਕ ਬਦਮਾਸ਼ ਹੈਗਾ ਉਹਨੂੰ ਅਰੈਸਟ ਕੀਤਾ ਹੈਗਾ ਗੰਨਾ ਪਿੰਡ ਫਲੋਰ ਤੋਂ ਇਹਦੀ ਮੈਂ ਬੈਕਗ੍ਰਾਉਂਡ ਦੱਸਣੀ ਚਾਹੁੰਨਾ ਹੈ ਬੰਦੇ ਦੇ ਅਗੇਂਸਟ 15 ਕ੍ਰਿਮੀਨਲ ਪਰਚੇ ਦਰਜ ਹਨ ਜਿਨ੍ਹਾਂ ਦੇ ਵਿੱਚ ਅਟੈਂਪਟ ਟੂ ਮਰਡਰ ਦਕੈਤੀ ਰੋਬਰੀ ਇੰਟਰੈਕਟਿੰਗ ਫੇਕ ਕਰੰਸੀ ਐਨਡੀਪੀਐਸ ਐਕਟ ਔਰ ਜਦੋਂ ਕਿਸੇ ਕੇਸ 'ਚ ਜੇਲ੍ਹ ਗਿਆ ਹੋਣਾ ਪ੍ਰिजन ਐਕਟ ਦਾ ਵੀ ਪਰਚਾ ਹੈ ਉੱਥੇ ਵੀ ਕੋਈ ਇਹਨੇ ਕਰਤੂਤ ਕੀਤੀ ਹੋਣੀ ਉਹਦਾ ਵੀ ਇੱਕ ਪਰਚਾ ਦਰਜ ਹੈ ਇਸ ਤੋਂ ਇਲਾਵਾ ਇਹ ਪੰਜ ਮੁਕਦਮਿਆਂ ਦੇ ਵਿੱਚ ਵਾਂਟਡ ਸੀ ਭਗੌੜਾ ਸੀ ਪੀਓ ਸੀਗਾ ਜਿਹੜੇ ਕੀ ਲੋਹਿਆਂ ਦੇ ਵਿੱਚ ਸਾਡੇ ਆਬਜੈਕਟ ਦਾ ਪੀਓ ਸੀਗਾ ਸ਼ਾਹਕੋਟ ਦੇ ਵਿੱਚ ਇਹ ਚੋਰੀ ਦੇ ਕੇਸ ਦਾ ਪੀਓ ਸੀਗਾ ਐਂਡ THEN ਕਮਸ ਨੂਰਵੈਲ ਉਥੇ ਅਟੈਂਪਟ ਟੂ ਮਰਡਰ ਦਾ ਕੇਸ ਹੈਗਾ ਉਹਦਾ ਪੀਓ ਹੈਗਾ ਫਲੋਰ ਦੇ ਵਿੱਚ ਫਲੋਰ ਦੇ ਵਿੱਚ ਹੀ ਐਂਡੀਪੀਐਸ ਐਕਟ ਦਾ ਕੇਸ ਦਾ ਪੀਓ ਹੈਗਾ ਔਰ ਇਸੇ ਤਰੀਕੇ ਦੇ ਨਾਲ ਇਹ ਆਦਮਪੁਰ ਪਲੇਸਟੇਸ਼ਨ ਦੇ ਇੱਕ ਕੇਸ ਦਾ ਵੀ ਪੀਓ ਸੀਗਾ ਸੋ ਪੰਜ ਮੁਕੱਦਮਿਆਂ ਦੇ ਵਿੱਚ ਵਾਂਟਡ ਸੀ 217 ਤੋਂ ਇਹ ਪੁਲਿਸ ਨੂੰ ਇਹਦੀ ਤਲਾਸ਼ ਸੀ ਔਰ ਇਹ ਬਹੁਤ ਹੀ ਅੱਛਾ ਐਕਸ਼ਨ ਜਿਹੜਾ ਫਲੋਰ ਪੁਲਿਸ ਨੇ ਕੀਤਾ ਹੈਗਾ ਜਿਹੜਾ ਇਦਾਂ ਦਾ ਵਾਂਟਡ ਕ੍ਰਾਈਮਨਲ ਹੈਗਾ ਉਹਨੂੰ ਅਰੈਸਟ ਕੀਤਾ ਉਹਨੂੰ ਸਲਾਖਾਂ ਦੇ ਪਿੱਛੇ ਰੱਖਿਆ ਹੁਣ ਇਹਦੀ ਰਿਮਾਂਡ ਦੇ ਦੌਰਾਨੇ ਦੀ ਇੰਟੈਰੋਗੇਸ਼ਨ ਚੱਲ ਰਹੀ ਹੈ ਔਰ ਸਾਨੂੰ ਉਮੀਦ ਹੈਗੀ ਆ ਵੀ ਇਹਦਾ ਸਾਰਾ ਨੈਟਵਰਕ ਜਿਹੜਾ ਵੀ ਇੰਨੇ ਚਿਹਰੇ ਨੇ ਹੋਰ ਕਿਹੜੇ ਮੋਡੂਲ ਜਿਹੜੇ ਆਪਣੇ ਨਾਲ ਰਲائے ਹੈਗੇ ਆ ਇੰਨੇ ਹੋਰ ਕਿਹੜੇ ਬਦਮਾਸ਼ ਆਪਣੇ ਨਾਲ ਰਲائے ਹੈਗੇ ਆ ਉਹਨਾਂ ਸਾਰਿਆਂ ਦਾ ਪਤਾ ਕਰਾਂਗੇ ਔਰ ਇਹਨੂੰ ਪੂਰੇ ਨੈਟਵਰਕ ਨੂੰ ਖਤਮ ਕਰਾਂਗੇ ਥੈਂਕ ਯੂ